ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ, ਕੀ ਹਾਲ ਜੇ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਚਾਹੀਦਾ। ਹੋਰ ਸੁਣਾਓ, ਘਰੇ ਪਰਿਵਾਰ ਵਧੀਆ ਸਭ?
ਹਾਂ ਵਧੀਆ ਵੀਰੇ, ਠੀਕ ਠਾਕ।
ਵਧੀਆ ਚਾਹੀਦਾ ਜੀ।
ਨਾਂ ਦੱਸੋ ਵੀਰੇ ਆਪਦਾ।
ਨਾਮ ਵੀਰ ਜੀ ਗੁਰਪਾਲ ਸਿੰਘ ਜੇ, ਪਿੰਡ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਤੇ ਨੇੜੇ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਜੇ ਕੋਈ ਪੰਜ ਛੇ ਕਿਲੋਮੀਟਰ, ਤੇ ਰਮਦਾਸ ਜੇ ਕੋਈ ਦਸ ਪੰਦਰਾਂ ਕਿਲੋਮੀਟਰ, ਤੇ ਅਜਨਾਲਾ ਜੇ ਦਸ ਕਿਲੋਮੀਟਰ, ਦਸ ਬਾਰਾਂ ਕਿਲੋਮੀਟਰ।
ਹਾਂਜੀ, ਠੀਕ ਹੈ ਜੀ। ਹਾਂਜੀ, ਫੋਨ ਨੰਬਰ? ਠੀਕ ਹੈ ਜੀ।
ਹਾਂਜੀ, ਮੋਬਾਈਲ ਨੰਬਰ ਹੈਗਾ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਦੋ ਵੈੜਾਂ ਕੋਲੇ ਆ ਗਈਆਂ।
ਦੋ ਵੀਰ ਜੀ ਟੌਪ ਕਲਾਸ ਆ ਗਈਆਂ ਵੈੜਾਂ ਤੇ।
ਠੀਕ ਹੈ ਜੀ, ਸੂਈਆਂ ਸਵਾਈਆਂ।
ਹਾਂਜੀ, ਸੂਈਆਂ ਸੂਈਆਂ।
ਤਾਂ ਰੇਟ ਉਵੇਂ ਵੀਰੇ ਕਿਵੇਂ ਅੱਗੇ ਵੀਡੀਓ 'ਚ ਹੁੰਦੇ ਹੁੰਦੇ ਜਾਇਜ਼ ਹਨਾ, ਉੱਡਦੀਆਂ ਵਾਲੇ?
ਤੁਹਾਨੂੰ ਪਤਾ ਰੇਟ ਰੇਟ ਤੁਹਾਨੂੰ ਪਤਾ ਆਪਾਂ ਜਾਇਜ਼ ਹੀ ਪਾਈਦੇ ਹਨਾ, ਤੇ ਜਿਹੜੇ ਵੀਰ ਮਾਲ ਖੜਨ ਦੇ ਯਾਦ ਕਰਨ।
ਜਾਇਜ਼ ਹੀ ਉੱਡਦੀਆਂ ਵਾਲੇ ਆ, ਬਿਲਕੁਲ ਕਰਦੇ ਆ ਬਿਲਕੁਲ।
ਹਾਂਜੀ ਹਾਂਜੀ, ਸਾਫ ਸੁਥਰਾ ਜੀ।
ਪਸ਼ੂ ਵੀ ਸਾਫ ਸੁਥਰਾ ਹੁੰਦਾ, ਜੋ ਦੱਸਦੇ ਨਿਕਲਦਾ ਉਹ ਆ ਹਨਾ।
ਹਾਂਜੀ ਹਾਂਜੀ
ਤਾਂ ਮੈਂ ਤਾਂ ਇਹੀ ਹੈ ਵੀਰੇ ਕਿ ਸੱਚਾਈ ਵੇਖਦੀ, ਲੰਮਾ ਟਾਈਮ ਚੱਲਦਾ ਕੰਮ ਹਨਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ
ਤਾਂ ਪਹਿਲੇ ਨੰਬਰ ਤੇ ਆ ਗਈ ਵੀਰੇ, ਇਹਦੇ ਬਾਰੇ ਦੱਸ ਦੇ ਮੈਨੂੰ।
ਵੀਰ ਜੀ, ਕ੍ਰੋਸ ਬੈੱਡ ਦੀ ਵੈੜ ਆ, ਸੂਈ ਇਹ ਦਿਨ ਦਾ ਹੋ ਗਏ ਸੂਈ ਨੂੰ, ਮਗਰ ਵੱਛਾ ਵੱਛਾ ਜੇ ਮਗਰ।
ਸੂਈ ਹੈ ਤਾਜੀ? ਦਸ ਦਿਨ। ਠੀਕ, ਥਣ ਥੁਣ ਚੰਗਾ ਸਪੈਸ਼ਲ ਲੱਗਿਆ ਹਨਾ, ਚਵਾਈ ਵਾਲਾ ਡਬਲ ਥਣ।
ਹਾਂਜੀ ਹਾਂਜੀ, ਡਬਲ ਥਾਣ ਹੈ ਵੀਰ ਜੀ, ਡਬਲ ਥਾਣ ਲੱਗਾ ਤੇ ਤੋਰਾ ਵਿਖਾ ਦਿੰਨੇ ਆ।
ਤਾਂ ਵਛਿਆ ਗਿਆ ਮਗਰ।
ਵੱਛਾ ਪਾ ਲਿਆ ਜੀ।
ਠੀਕ ਹੈ ਜੀ। ਤੇ ਕਿੰਨਾ ਵੀਰੇ ਇਹਨੇ ਸਟਾਰਟਿੰਗ ਬੋਲਾ ਕੀਤਾ?
ਹੁਣ ਇਸ ਟਾਈਮ ਵੀਰ ਜੀ ਦੁੱਧ ਬਣ ਗਿਆ ਵਾ।
ਇਹ ਦੁੱਧ ਤੇ ਆ ਗਈ ਆ।
ਹਾਂਜੀ, ਬਣ ਗਿਆ ਦੁੱਧ।
ਠੀਕ ਹੈ ਜੀ।
ਤੇਰਾਂ ਚੌਦਾਂ ਲੀਟਰ ਥੱਲੇ ਤਿਆਰ ਹੈ, ਤੇਰਾਂ ਲੀਟਰ ਮਤਲਬ ਕਿ ਤਿਆਰ ਹੈ ਥੱਲੇ।
ਤੇਰਾਂ ਤੇਰਾਂ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ,
ਠੀਕ ਹੈ ਜੀ।
ਥਣ ਬੜਾ ਸਪੈਸ਼ਲ ਲੱਗਾ, ਵਿੱਥ ਵਿੱਥ ਥਣ ਆ ਗਿਆ।
ਬਿਲਕੁਲ। ਮੁੱਲ ਇਹਦਾ ਵੀਰ ਜੀ?
ਮੁੱਲ ਤੁਹਾਨੂੰ ਪਤਾ ਵੀਰ ਜੀ ਕਰਨ ਨੂੰ ਭਾਵੇਂ ਪਚਵੰਜਾ ਕਰ ਦਈਏ, ਸੱਠ ਕਰ ਦਈਏ।
ਹਾਂਜੀ,
ਹਾਂਜੀ, ਪੰਜਾਹ ਨਹੀਂ, ਪੰਜਾਹ ਦੀ ਵੀ ਨਹੀਂ ਦੇਣੀ ਵੀਰ ਜੀ।
ਪੰਜਾਹ ਹਜ਼ਾਰ ਦੀ। ਹਾਂਜੀ,
ਹਾਂਜੀ, ਅੜਤਾਲੀ ਦੇ ਦਈਏ।
ਠੀਕ ਹੈ, ਦੋ ਹੀ ਹੋਰ ਛੱਡ ਦਿਓ, ਛਿਆਲੀ ਹਜ਼ਾਰ ਦੀ। ਹਾਂ ਨਾ,
ਹਾਂ ਨਾ ਵੀਰ ਜੀ, ਫਿਰ ਸੌ ਰੁਪਇਆ ਛੋਟ ਹੀ ਹੋਣੀ ਇਹ ਚੋਂ।
ਠੀਕ ਹੈ, ਕੋਈ ਨਹੀਂ, ਬਾਕੀ ਕੋਈ ਫੋਨ ਲਾ ਲੇ ਹਨਾ।
ਹੈਂ ਜੀ, ਤੇ ਬਾਕੀ ਵੀਰ ਕੋਈ ਕੋਈ ਨਹੀਂ ਫੋਨ ਲਾਵੇ ਤੇ ਮਾਨਤਾਨ ਹੋਇਆ ਕਰਨ ਵਾਲਾ ਜ਼ਰੂਰ ਕਰਾਂਗੇ।
ਤਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ। ਤਾਜੀ ਸੂਈ ਆ, ਥਣ ਥੁਣ ਵਧੀਆ ਲੱਗਿਆ, ਬਾਕੀ ਰੇਟ ਵੀ ਵੀਰ ਦਾ ਜਾਇਜ਼ ਆ, ਛਿਆਲੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਛੋਟ ਛੱਪਾ ਹੋ ਜੂ, ਫੋਨ ਜ਼ਰੂਰ ਲਾ ਲਿਓ।
ਲੇਵੇ ਦੀਆਂ ਵੀਰ ਜੀ ਵੇਖੋ ਸਫਾਈਆਂ। ਹਾਂਜੀ ਹਾਂਜੀ, ਤੇ ਤੇਰਾਂ ਲੀਟਰ ਵੀਰ ਜੀ ਥੱਲੇ ਦੇ ਦੁੱਧ ਸਟਾਰਟ ਆ ਹੁਣ ਜਿਹੜਾ।
ਹਾਂ, ਦੂਜੇ ਨੰਬਰ ਤੇ ਤੇਰਾਂ ਲੀਟਰ ਤਿਆਰ ਆ ਜਿਹੜਾ।
ਹਾਂਜੀ ਹਾਂਜੀ, ਤਿਆਰ ਤਿਆਰ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੀਰ ਜੀ ਜਰਸੀ ਕ੍ਰੋਸ, ਇਹਨੂੰ ਵੀ ਦਿਨ ਦਸ ਹੋ ਗਏ ਸੂਈ ਨੂੰ।
ਠੀਕ ਹੈ ਜੀ। ਜਰਸੀ ਕ੍ਰੋਸ ਆ, ਦਿਨ ਦਾ ਹੋ ਗਿਆ।
ਹਾਂਜੀ ਹਾਂਜੀ, ਮਗਰ ਵੱਛਾ ਜੀ।
ਠੀਕ ਹੈ, ਖੋਲੋ ਜੀ, ਖੋਲੋ।
ਤੇ
ਤਾਂ ਵੇਖੋ ਵੀਰੇ, ਦਿਨ ਦਾ ਹੋ ਗਏ ਸੂਈ ਨੂੰ, ਇਹਦੇ ਲੇਵਾ ਲੂਵਾ ਚੈੱਕ ਕਰ ਲਿਓ, ਐ ਖੁੱਲੇ ਲੇਵੇ ਦੀ ਮਾਲਕ ਆ, ਐ ਫੁੱਟ ਫੁੱਟ ਪਛਾਣ ਨੂੰ ਆਈ ਆ।
ਵੀਰ ਜੀ ਲੰਬੀ ਬੇਲ ਆ।
ਦੁੱਧ ਕਿੰਨਾ ਚਵਾ ਜੀ ਵੀਰੇ?
ਦੁੱਧ ਵੀਰ ਜੀ ਹੁਣ ਸਟਾਰਟਿੰਗ ਜਿਹੜਾ ਸੋਲਾਂ ਸਤਾਰਾਂ ਲੀਟਰ, ਸੋਲਾਂ ਮਤਲਬ ਕੀ ਹੈਗਾ ਆ।
ਸੋਲਾਂ ਲੀਟਰ ਤਿਆਰ ਆ।
ਹਾਂ, ਤਿਆਰ ਆ।
ਠੀਕ ਹੈ ਜੀ।
ਛੇ ਦੰਦ ਵੈੜ ਹੈ ਵੀਰ ਜੀ।
ਠੀਕ ਹੈ।
ਆ ਦੰਦ ਚੈੱਕ ਕਰਾ ਦੋ ਲੱਗ।
ਦੇਖੋ ਵੀਰ ਜੀ, ਛੇ ਦੰਦ ਜੀ।
ਠੀਕ ਹੈ ਜੀ। ਤਾਂ ਕਿੱਦਾਂ ਵੀਰੇ, ਕੱਦ ਕਾਠ ਵੀ ਚੰਗਾ ਆ ਗਿਆ ਹਨਾ?
ਹਾਂਜੀ।
ਥਣ ਥੁਣ ਵੀ ਵਧੀਆ ਲੱਗਿਆ, ਦੁੱਧ ਫਿਰ ਚੰਗਾ ਚਵਾਜੂ ਵੈੜ।
ਮੈਂ ਨਾ ਵੀਰ ਜੀ, ਜੇ ਕੋਈ ਵੀਰ ਸੇਵਾ ਵਾਲਾ ਜਾਏਗਾ, ਅਠਾਰਾਂ ਵੀਹ ਲੀਟਰ ਦੁੱਧ ਪੀ ਜਾਂਦਾ ਏਡੀ ਦਾ।
ਅਠਾਰਾਂ, ਬਿਲਕੁਲ ਬਿਲਕੁਲ। ਅੱਗੋਂ ਦੁੱਧ ਵੀਰਾਂ ਦੇ ਪਾਏ ਦਾ, ਦੁੱਧ ਵੀਰੋ ਤੁਹਾਡੀ ਸੇਵਾ ਦਾ।
ਹਾਂਜੀ।
ਇਹ ਤਾਂ ਹਰੇਕ ਵੀਡੀਓ 'ਚ ਬੇਨਤੀ ਹੁੰਦੀ ਹੈ, ਦੁੱਧ ਤੁਹਾਡੇ ਪਾਏ ਦਾ। ਹੁਣ ਮੌਜੂਦ ਪੰਦਰਾਂ ਲੀਟਰ ਆ ਜਿਹੜਾ ਹਨਾ?
ਸੋ ਹਾਂਜੀ ਵੀਰ ਜੀ, ਪੰਦਰਾਂ ਲੀਟਰ, ਸੋਲਾਂ ਸੋਲਾਂ ਵਾ, ਤੁਸੀਂ ਪੰਦਰਾਂ ਮੰਨ ਕੇ ਚਲੋ, ਕੋਈ ਗੱਲ ਨਹੀਂ, ਤੁਸੀਂ ਕਹਿ ਤਾ ਹੁਣ ਠੀਕ ਹੈ ਜੀ, ਵੱਧ ਨਿਕਲੇ ਵੀਰ ਕਿਸੇ ਦੇ ਘਰ ਜਾ ਕੇ ਤੇ ਵੀਰ ਸਿਫਤਾਂ ਕਰਨਗੇ ਵੀ ਠੀਕ ਹੈ, ਵੀਰ ਕੋਲ ਡੰਗਰ ਲੈ ਕੇ ਆਏ ਹਾਂ ਕਿ ਨਹੀਂ।
ਸੋਲਾਂ। ਠੀਕ ਠੀਕ ਆ। ਬਿਲਕੁਲ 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 ਵੀਰੇ, ਬਿਲਕੁਲ।
ਤੇ ਦੁੱਧ ਉਹਦਾ ਸੋਲਾਂ ਲੀਟਰ ਆ ਥੱਲੇ।
ਠੀਕ ਆ। ਨਾਲੇ ਤੇ ਵੈੜੀ ਦੱਸੀ ਜਾਂਦੇ ਆ, ਫੁੱਟ ਫੁੱਟ ਪਛਾਣ ਆ, ਖੁੱਲੇ ਲੇਵੇ ਦੀ ਮਾਲਕ ਆ, ਥਣ ਥੁਣ ਚੰਗਾ ਸਪੈਸ਼ਲ ਲੱਗਿਆ, ਚਵਾਈ ਵਾਲਾ ਥਣ ਲੱਗਿਆ।
ਹਾਂਜੀ, ਵਾਹਨ ਫੁੱਲ ਸਫਾਈਆਂ ਵੀਰ ਜੀ ਲੇਵੇ ਦੀਆਂ। ਹਾਂਜੀ ਹਾਂਜੀ, ਬਹੁਤ ਵਧੀਆ ਥਣ ਲੱਗਿਆ, ਵਿੱਥ ਵਿੱਥ ਥਣ ਆ ਗਿਆ ਜੀ।
ਬਿਲਕੁਲ।
ਹਾਂਜੀ।
ਇਹਦਾ ਮੁੱਲ ਵੀਰੇ ਕੀ ਕਰ ਲੈਣਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਏਡੀਆਂ ਵੈੜਾਂ ਦੇ ਕਰਨ ਨੂੰ ਲੋਕੀ ਪੈਂਹਠ ਕਰੀ ਜਾਂਦੇ, ਸੱਠ ਕਰੀ ਜਾਂਦੇ ਹਨਾ, ਐਡਾ ਨਹੀਂ ਜੇ ਕਰਨਾ ਆਪਾਂ।
ਬਿਲਕੁਲ ਬਿਲਕੁਲ। ਹਾਂਜੀ।
ਨਾਟ ਨਾਟ ਕਰ ਦਈਏ
ਅਠਵੰਜਾ ਦੀ, ਸੱਠ ਚੋਂ ਦੋ ਛੱਡ ਦਿਓ ਹਨਾ।
ਅਠਵੰਜਾ ਦੀ, ਹਜ਼ਾਰ ਵੀਰ ਜੀ ਹੋਰ ਛੱਡ ਦਿਓ, ਸਤਵੰਜਾ ਦੀ।
ਹਾਂਜੀ। ਸਤਵੰਜਾ ਦੀ।
ਹਾਂ ਨਾ ਵੀਰ ਜੀ, ਛੋੜ ਛੱਪਾ ਚ ਕਰਾਂਗੇ ਤੇ ਵੀਰ ਬਾਕੀ ਕੋਈ ਫੋਨ ਲਾਵੇ ਤੇ ਮਾਨਤਾਨ ਕਰ ਦਾਂਗੇ।
ਕਿਆ ਬਾਤ ਹੈ। ਤਾਂ ਵੇਖੋ ਵੀਰੇ, ਕੋਈ ਪਝੱਤਰ ਸੱਤਰ ਨਹੀਂ ਆ, ਰੇਟ ਜਾਇਜ਼ ਆ।
ਨਾ ਵੀਰ ਜੀ, ਏਡਾ ਮਾਰਜਨ ਰੱਖਿਆ ਹੀ ਨਹੀਂ ਆਪਾਂ।
ਫੋਨ ਤੁਸੀਂ ਜ਼ਰੂਰ ਲਾ ਲਿਓ ਹਨਾ ਵੀਰੇ, ਤਾਂ ਮਾਨ ਤਾਨ ਛੋੜ ਛੱਪਾ ਹੋ ਜੂ ਜੀ।
ਹਾਂਜੀ ਹਾਂਜੀ, ਹੋ ਜੂਗਾ ਹੋ ਜੂਗਾ। ਹਾਂਜੀ ਵੀਰ,
ਠੀਕ ਹੈ ਵੀਰੇ। ਕਿੱਦਾਂ ਸੂਈਆਂ ਵੈੜਾਂ ਨੇ ਜੋੜਾ ਹੀ, ਤੇ ਜੋੜੇ ਚੋਂ ਜੋੜਾ ਕੋਈ ਪਾਲੂ ਕਰ ਦਿਓ ਸ਼ਾਂ ਜੋੜੇ ਚੋਂ।
ਜੋੜਾ ਵੀਰ ਕੋਈ ਪਾਊਗਾ ਦੋ ਹਜ਼ਾਰ ਰੁਪਏ ਛੋੜ ਵੀਰ ਜੀ। ਹਾਂਜੀ, ਛੋੜ ਜੋੜੇ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਵੀਰ ਕੋਈ ਆਵੇ, ਸੂਈਆਂ ਸਵਾਈਆਂ ਵਹਿੜਾਂ, ਆਪਣੀ ਤਸੱਲੀ ਕਰਕੇ ਇੱਥੇ ਮੇਰੇ ਅੱਡੇ ਤੇ ਖੜੇ।
ਬਿਲਕੁਲ
ਠੀਕ ਹੈ ਜੀ, ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਇਹਨਾਂ ਦੀ ਕਾਹਦੀ ਗਰੰਟੀ ਹੈ।
ਬਿਲਕੁਲ ਬਿਲਕੁਲ। ਇਹ ਤਾਂ ਹਰੇਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਵੀਰੇ, ਚਵਾਈ ਕਰਨੀ, ਪਾਸ ਕਰਨੀ, ਜੋ ਵੇਚ ਚਾਕ ਕੇ ਖਰੀਦ ਕਰਨੀ, ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਹਨਾ ਵੀਰੇ।
ਹਾਂਜੀ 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 ਵੀਰ ਜੀ।
ਤਾਂ ਬਾਕੀ ਰੇਟ ਵੀਰ ਦਾ ਜਾਇਜ਼ ਆ, ਜੇ ਕੋਈ ਜੋੜਾ ਪਾ ਲੂਗਾ ਮਾਨਤਾਨ ਹੋ ਜੂ। ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ।
ਹਾਂਜੀ ਵੀਰ ਜੀ। ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਪਿੰਡ ਦੱਸ ਦੀ ਆਪਦਾ ਫਿਰ।
ਪਿੰਡ ਵੀਰ ਜੀ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਤੇ ਮੋਬਾਈਲ ਨੰਬਰ ਹੈਗਾ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਹਾਂਜੀ ਹਾਂਜੀ। ਠੀਕ ਹੈ ਜੀ।
ਨੇੜੇ ਆਪਾਂ ਨੂੰ ਪੈ ਜਾਂਦਾ ਫਤਿਹਗੜ੍ਹ ਚੂੜੀਆਂ ਤੇ ਰਮਦਾਸ ਤੇ ਅਜਨਾਲਾ ਲਾਗੇ ਲਾਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਤਿੰਨ ਸੀ ਵੀਰ ਜੀ, ਤਿੰਨ ਗਾਈਆਂ ਤਿੰਨ ਸੀ, ਇੱਕ ਵੇਖੀ ਗਾਹ ਖਲੋਤੇ ਜੋ ਵਿਖਾਲ ਦੋ।
ਠੀਕ ਹੈ ਜੀ। ਠੀਕ ਹੈ ਜੀ। ਹੈ ਵੀਰ ਉਹਨਾਂ ਖਰੀਦਦਾਰੀ ਕਰ ਲਈ ਨਾ।
ਉਹ ਖਰੀਦ ਵਾਲੀ ਹੋ ਗਈ, ਫਿਰ ਵੀਡੀਓ ਚ ਪਾਈ ਨਹੀਂ ਵੀ।
ਠੀਕ ਠੀਕ ਹੈ ਜੀ, ਠੀਕ ਹੈ। ਰੇਟ ਜਾਇਜ਼ ਹੁੰਦਾ, ਵਪਾਰੀ ਵੀਰ ਖਰੀਦ ਕਰ ਲੈਂਦੇ ਆ ਤੁਹਾਡੇ ਕੋਲੇ ਹਨਾ।
ਹਾਂਜੀ ਹਾਂਜੀ ਹਾਂਜੀ, ਤਿੰਨ ਵੜਾਂ ਵੀਰ ਜੀ ਆਪਣੇ ਕੋਲ,
ਬਿਲਕੁਲ
ਤਿੰਨ ਸੀ, ਇੱਕ ਫਿਰ ਉਹਨਾਂ ਖਰੀਦ ਲਈ ਹੈ।
ਤੇ ਤੁਹਾਨੂੰ ਫੋਨ ਕਰਨ ਦੇ ਹਨਾ।
ਬਿਲਕੁਲ ਬਿਲਕੁਲ। ਇੱਕ ਸੱਚਾਈ, ਇੱਕ ਕੰਮ ਸਾਫ ਸੁਥਰਾ ਤੇ ਇੱਕ ਰੇਟ ਜਾਇਜ਼ ਹੋਊਗਾ ਤਾਂ ਫਿਰ ਤਾਂ ਹਨਾ ਵਪਾਰੀ ਵੀਰ ਖਰੀਦ ਕਰ ਲੈਂਦੇ ਆ।
ਹਾਂਜੀ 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 ਹਾਂਜੀ, ਫਿਰ ਹਾਂਜੀ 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 ਹਾਂਜੀ
ਹਾਂ ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।